ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸਭ ਸੰਗਤਾਂ ਦੇ ਨਾਲ ਕਥਾ ਵਿਚਾਰ ਸਾਂਝੀ ਕਰਨ ਲੱਗੇ ਹਾਂ, ਸੁਖਮਨੀ ਸਾਹਿਬ ਦਾ ਤਤਸਾਰ ਕੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਬਾਣੀਆਂ ਵਿੱਚੋਂ ਸੁਖਮਨੀ ਸਾਹਿਬ ਸਭ ਤੋਂ ਵੱਧ ਸਰਲ ਤੇ ਬਹੁਤ ਹੀ ਪ੍ਰਸਿੱਧ ਬਾਣੀ ਹੈ। ਸੁਖਮਨੀ ਦੇ ਸ਼ਬਦੀ ਅਰਥ ਹਨ ਮਨ ਨੂੰ ਸ਼ਾਂਤੀ ਦੇਣ ਵਾਲੀ ਜਾਂ ਆਨੰਦ ਦੇਣ ਵਾਲੀ ਮਣੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਇਸ ਲਈ ਰਚੀ ਕਿ ਇਸ ਦਾ ਪਾਠ ਕਰਨ ਵਾਲਾ ਮਨ ਦੀ ਸ਼ਾਂਤੀ ਅਤੇ ਧੁਰ ਅੰਦਰ ਦੀ ਤ੍ਰਿਪਤੀ ਤੇ ਸੰਤੁਸ਼ਟਤਾ ਅਨੁਭਵ ਕਰ ਸਕੇ। ਫਿਕਰਾਂ ਕਾਰਨ ਉਦਾਸ ਹੋਏ ਜਾਂ ਦੁੱਖਾਂ ਤੇ ਕਲੇਸ਼ਾਂ ਕਰਕੇ ਉਪਰਾਮ ਹੋਏ ਮਨੁੱਖ ਨੂੰ ਇਸ ਬਾਣੀ ਦੇ ਪਾਠ ਨਾਲ ਸੁੱਖ ਮਿਲਦਾ ਹੈ। ਸੁਖਮਨੀ ਸਾਹਿਬ ਜੀ ਦੀਆਂ 24 ਅਸ਼ਟਪਦੀਆਂ ਹਨ। ਇਹਨਾਂ ਵਿੱਚ ਅੰਕਿਤ ਵਿਚਾਰਾਂ ਦੀ ਉਸਾਰੀ ਸਿਲਸਿਲੇਵਾਰ ਹੈ। ਪਹਿਲੀਆਂ ਤਿੰਨ ਅਸ਼ਟਪਦੀਆਂ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਨਾਮ ਸਿਮਰਨ ਦੀ ਮਹਿਮਾ ਬਿਆਨ ਕੀਤੀ ਹੈ। ਸੱਚਾ ਸਿਮਰਨ ਉਦੋਂ ਹੀ ਹੈ ਜੇ ਆਪਾਂ ਸਮਰਪਣ ਕਰਕੇ ਭਗਤੀ ਭਾਵ ਤੇ ਪ੍ਰੇਮ ਨਾਲ ਪ੍ਰਮਾਤਮਾ ਨਾਲ ਜੁੜੀਏ। ਸਿਮਰਨ ਨਾਲ ਜਿੱਥੇ ਨਿੱਤ ਦੇ ਸੰਸਾਰਕ ਕਾਰ ਵਿਹਾਰ ਸੁਧਰਨ ਲੱਗ ਜਾਂਦੇ ਹਨ, ਉੱਥੇ ਆਤਮਿਕ ਉੱਨਤੀ ਦੇ ਰਾਹ ਵਿੱਚ ਬੜੀ ਸਹਾਇਤਾ ਮਿਲਦੀ ਹੈ। ਚੌਥੀ ਤੋਂ 11ਵੀਂ ਅਸ਼ਟਪਦੀ ਤੱਕ ਸ੍ਰੀ ਗੁਰੂ ਅਰਜਨ ਦੇਵ ਜੀ ਦੱਸਦੇ ਹਨ ਕਿ ਸੰਤ, ਸਾਧ ਤੇ ਪ੍ਰਭੂ ਦਾ ਪਿਆਰਾ ਸੇਵਕ ਪ੍ਰਭੂ ਦੀ ਕਿਰਪਾ ਦੁਆਰਾ ਅਥਾਹ ਸ਼ਕਤੀਆਂ ਦਾ ਮਾਲਕ ਹੋ ਜਾਂਦਾ ਹੈ। ਸੰਤਾਂ ਦੀ ਸੰਗਤ ਨਾਲ ਜੀਵ ਨੂੰ ਪ੍ਰਮਾਤਮਾ ਦੇ ਦਰਸ਼ਨ ਹੋ ਸਕਦੇ ਹਨ, ਪਰ ਇਹ ਸੰਤ, ਸਾਧ, ਵੈਸ਼ਨਵ ਜਾਂ ਸੰਸਾਰ ਤੋਂ ਤਿਆਗੀ ਨਹੀਂ ਹੁੰਦੇ ਅਤੇ ਅਜਿਹੇ ਵਿਰਕਤ ਵੀ ਨਹੀਂ ਜਿਹੜੇ ਕਿ ਕਿਸੇ ਵੀ ਸੰਸਾਰੀ ਵਸਤੂ ਨੂੰ ਹੱਥ ਨਾ ਲਾਉਣ। ਇਹ ਤਾਂ ਆਮ ਦੁਨੀਆ ਦੇ ਕੰਮ ਕਾਜ ਕਰਦੇ ਹੋਇਆਂ ਸਾਰੇ ਫਰਜ਼ ਨਿਭਾਉਂਦੇ ਹਨ, ਜਿਨ੍ਹਾਂ ਦੇ ਅੰਦਰ ਪ੍ਰਭੂ ਦੀ ਜੋਤ ਪ੍ਰਕਾਸ਼ਮਾਨ ਹੋ ਉੱਠਦੀ ਹੈ। ਉਹ ਪੁਰਸ਼ ਤਾਂ ਕੰਵਲ ਫੁੱਲ ਵਾਂਗ ਚਿੱਕੜ ਵਿੱਚ ਰਹਿ ਕੇ ਵੀ ਉਸ ਤੋਂ ਭਿੱਜ ਰਹਿੰਦੇ ਹਨ ਅਤੇ ਸੰਸਾਰ ਦੀ ਮੋਹ ਮਾਇਆ ਤੋਂ ਨਿਰਲੇਪ ਰਹਿ ਕੇ ਪਵਿੱਤਰ ਤੇ ਸ਼ੁੱਧ ਆਤਮਿਕ ਮੰਡਲ ਵਿੱਚ ਵਿਚਰਦੇ ਹਨ। ਸਾਰੇ ਜਗਿਆਸੂ ਕਿਸੇ ਨਾ ਕਿਸੇ ਵੇਲੇ ਪ੍ਰਮਾਤਮਾ ਦੀ ਸਹਾਇਤਾ ਲਈ ਪੁਕਾਰਦੇ ਹਨ ਅਤੇ ਆਤਮਿਕ ਬਲ ਤੇ ਜੀਵਨ ਦੀ ਸੇਧ ਲਈ ਯਾਚਨਾ ਕਰਦੇ ਹਨ। 12ਵੀਂ ਤੋਂ 20ਵੀਂ ਅਸ਼ਟਪਦੀ ਤੱਕ ਗੁਰੂ ਜੀ ਦੱਸਦੇ ਹਨ ਕਿ ਅਕਾਲ ਪੁਰਖ ਦੀ ਕਿਰਪਾ ਕਿਵੇਂ ਪ੍ਰਾਪਤ ਕੀਤੀ ਜਾ ਸਕਦੀ ਹੈ। ਹਉਮੈ ਵਿੱਚ ਜੀਵ ਲਈ ਭਟਕਣਾ ਹੀ ਹੈ। ਸੰਤਾਂ ਦੀ ਨਿੰਦਾ ਵਿੱਚ ਜਮ ਦੰਡ ਹੈ। ਪ੍ਰਭੂ ਸੱਚ ਹੈ। ਗੁਰੂ ਸੱਚ ਦੀ ਪ੍ਰਾਪਤੀ ਲਈ ਸੱਚੇ ਆਧਾਰ ਤੇ ਸੱਚੇ ਵਿਵਹਾਰ ਦੀ ਸਿੱਖਿਆ ਦਿੰਦਾ ਹੈ ਅਤੇ ਸ਼ਰਧਾਲੂ ਦੇ ਮਨ ਵਿੱਚ ਨਾਮ ਦੀ ਜੋਤ ਜਗਾਉਂਦਾ ਹੈ।
ਅਖੀਰਲੀਆਂ ਚਾਰ ਅਸ਼ਟਪਦੀਆਂ ਵਿੱਚ ਗੁਰੂ ਜੀ ਨੇ ਨਾਮ ਦੀ ਮਹਿਮਾ ਤੇ ਵਿਆਖਿਆ ਕੀਤੀ ਹੈ। ਨਾਮ ਵਿੱਚ ਪਰਮਾਤਮਾ ਦੇ ਨਿਰਗੁਣ ਤੇ ਸਰਗੁਣ ਸਰੂਪ ਦੋਵੇਂ ਹੀ ਆ ਜਾਂਦੇ ਹਨ। ਪਰਮਾਤਮਾ ਸਰਬ ਵਿਆਪਕ ਹੈ, ਸਾਰੀ ਉਤਪਤੀ ਉਸੇ ਤੋਂ ਹੀ ਹੈ। ਉਸੇ ਨੇ ਹੀ ਸਾਰੀ ਰਚਨਾ ਨੂੰ ਆਪਣੇ ਹੁਕਮ ਰਾਹੀਂ ਜੋੜਿਆ ਹੋਇਆ ਹੈ। ਨਾਮ ਜਪਣ ਤੇ ਉਸ ਦੇ ਗੁਣ ਗਾਉਣ ਨਾਲ ਆਤਮਿਕ ਤ੍ਰਿਪਤੀ ਤੇ ਮਨ ਨੂੰ ਸ਼ਾਂਤੀ ਮਿਲਦੀ ਹੈ। ਅੰਤ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਦੇ ਪਾਠ ਕਰਨ ਦਾ ਫਲ ਬਿਆਨ ਕੀਤਾ ਹੈ ਕਿ ਸੁਖਮਨੀ ਦਾ ਉਪਦੇਸ਼ ਹਿਰਦੇ ਵਿੱਚ ਵਸਾਉਣ ਨਾਲ ਮੁਖ ਉਜਲਾ ਹੁੰਦਾ ਹੈ, ਅੰਦਰ ਨਿਮਰਤਾ ਵਸਦੀ ਹੈ, ਸੱਚ ਦੀ ਸੋਝੀ ਹੁੰਦੀ ਹੈ ਤੇ ਪਰਮ ਸੱਚ ਭਾਵ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੁੰਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।